ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਕਲਾਸ ਵਿੱਚ। ਸੋ ਜਿਹੜਾ ਆਪਣਾ ਸੰਡੇ ਨੂੰ ਟੈਸਟ ਹੋਇਆ ਸੀਗਾ, ਸੋ ਅੱਜ ਆਪਾਂ ਉਹੀ ਐਮਸੀਕਿਊ ਕੁਐਸਚਨ ਲੈ ਕੇ ਆਏ ਹਾਂ, ਬਹੁਤ ਇੰਪੋਰਟੈਂਟ, ਜੋ ਪ੍ਰੀਖਿਆ ਦੀ ਦ੍ਰਿਸ਼ਟੀ ਤੋਂ ਬਹੁਤ ਇੰਪੋਰਟੈਂਟ ਹੈ ਜੀ। ਸੋ ਇੱਕ ਛੋਟੀ ਸੂਚਨਾ ਹੈ ਕਿ ਜੋ ਬੱਚੇ ਜੋ ਬੱਚੇ ਐਲ ਵਨ ਤੇ ਐਲ ਟੂ ਤੇ ਪੰਜਾਬ ਪੁਲਿਸ, ਇਹਨਾਂ ਤਿੰਨਾਂ ਦੀ ਜੋ ਪੰਜਾਬੀ ਸਬਜੈਕਟ ਵਿੱਚ ਤਿਆਰੀ ਕਰ ਰਹੇ ਹਨ, ਉਹਨਾਂ ਵਾਸਤੇ ਆਪਾਂ ਇੱਕ ਟੈਸਟ ਸੀਰੀਜ਼ ਲੈ ਕੇ ਆਏ ਹਾਂ ਜੀ। ਟੈਸਟ ਸੀਰੀਜ਼ ਲੈ ਕੇ ਆਏ ਹਾਂ, ਯਾਨੀ ਜੋ ਰੀਟ ਵਾਲੇ ਹੈ, ਐਲ ਵਨ ਹੈ ਚਾਹੇ ਐਲ ਟੂ ਹੈ, ਜਿਨ੍ਹਾਂ ਦੀ ਲੈਂਗੁਏਜ ਫਸਟ ਹੈ ਚਾਹੇ ਲੈਂਗੁਏਜ ਸੈਕੰਡ ਹੈ, ਉਹਨਾਂ ਵਾਸਤੇ ਆਪਾਂ ਪੂਰਾ ਪਾਠ्यक्रम ਤੇ ਨਿਰਧਾਰਿਤ ਟੈਸਟ ਸੀਰੀਜ਼ ਲੈ ਕੇ ਆਏ ਹਾਂ ਜੀ। ਪੂਰੇ ਬਾਰਾਂ ਟੈਸਟ ਹੋਣਗੇ ਜੀ, ਜੋ ਕੀ ਹੈ ਪੂਰੇ ਪਾਠ्यक्रम ਤੇ ਨਿਰਧਾਰਿਤ ਹੋਣਗੇ। ਠੀਕ ਹੈ, ਤੁਸੀਂ ਘਰ ਬੈਠੇ ਵੀ ਟੈਸਟ ਦੇ ਸਕਦੇ ਹੋ ਤੇ ਪਰਫੈਕਟ ਕੋਚਿੰਗ ਕਲਾਸ Padampur ਆ ਕੇ ਤੁਸੀਂ ਟੈਸਟ ਇਹ ਆਫਲਾਈਨ ਵੀ ਟੈਸਟ ਦੇ ਸਕਦੇ ਹੋ। ਠੀਕ ਹੈ ਜੀ, ਇਸ ਬਾਰੇ ਆਪਾਂ ਤੁਹਾਡੇ ਟੈਸਟ ਦੀ ਕਿੰਨਾ ਸ਼ੁਲਕ ਹੈ ਜੀ, ਇਸ ਬਾਰੇ ਆਪਾਂ ਅਗਲੀ ਵੀਡੀਓ ਦੱਸਾਂਗੇ। ਇੱਕ ਵਾਰ ਇੰਨਾ ਸੂਚਿਤ ਕਰ ਰਹੇ ਹਾਂ ਕਿ ਆਪਾਂ ਟੈਸਟ ਸੀਰੀਜ਼ ਸ਼ੁਰੂ ਕਰ ਰਹੇ ਹਾਂ ਜੀ ਪੰਜਾਬੀ ਵਾਸਤੇ, ਜੋ ਬੱਚੇ ਐਲ ਵਨ ਜਾਂ ਐਲ ਟੂ ਜਾਂ ਪੰਜਾਬ ਪੁਲਿਸ ਦੀ ਤਿਆਰੀ ਕਰ ਰਹੇ ਆ ਰੀਟ ਦੀ। ਠੀਕ ਹੈ ਜੀ, ਹੁਣ ਆਪਾਂ ਗੱਲ ਕਰਦੇ ਹਾਂ ਜੀ, ਜਿਹੜਾ ਆਪਣਾ ਟੈਸਟ ਹੋਇਆ ਸੀਗਾ ਸੰਡੇ ਨੂੰ, ਉਹਦਾ ਆਪਾਂ ਐਨਾਲਾਈਸਿਸ ਕਰਾਂਗੇ ਤੇ ਤੁਹਾਡੇ ਸਾਹਮਣੇ ਵਧੀਆ ਵਧੀਆ ਕੁਐਸਚਨ ਲੈ ਕੇ ਆਏ ਹਾਂ, ਜੋ ਐਗਜ਼ਾਮ ਦੀ ਦ੍ਰਿਸ਼ਟੀ ਤੋਂ ਬਹੁਤ ਹੀ ਇੰਪੋਰਟੈਂਟ ਹੈ ਜੀ। ਠੀਕ ਹੈ ਜੀ, ਤਾਂ ਆਪਾਂ ਗੱਲ ਕਰ ਰਹੇ ਹਾਂ ਜੀ, ਪਹਿਲਾ ਕੁਐਸਚਨ ਹੈ ਜੀ, ਪਹਿਲਾ ਕੁਐਸਚਨ ਹੈ ਮੋਸਟ ਇੰਪੋਰਟੈਂਟ ਹੈ ਜੀ, ਪੱਚੀ ਕੁਐਸਚਨ ਹੈ, ਪੱਚੀ ਕੁਐਸਚਨ ਸਾਰੇ ਇੰਪੋਰਟੈਂਟ ਹੈ ਜੀ। ਤਾਂ ਆਪਾਂ ਪਹਿਲਾਂ ਜਿਹੜੀਆਂ ਕਲਾਸਾਂ ਲੱਗੀਆਂ ਤੈਨੂੰ, ਉਹਨਾਂ ਵਿੱਚ ਆਪਾਂ ਇਹ ਸਭ ਕੁਝ ਕਰਵਾ ਚੁੱਕੇ ਹਾਂ ਜੀ। ਤਾਂ ਤੁਹਾਡੇ ਸਾਹਮਣੇ ਪਹਿਲਾ ਕੁਐਸਚਨ ਹੈ ਜੀ ਕਿ ਸਾਂਝ ਬਣਾਉਣ ਦੇ ਤਰੀਕੇ ਕਿੰਨੇ ਹੈ ਜੀ। ਆਪਾਂ ਇਹ ਪੜ੍ਹ ਚੁੱਕੇ ਹਾਂ ਕਿ ਸਾਂਝ ਬਣਾਉਣ ਦੇ ਤਰੀਕੇ ਕਿੰਨੇ ਹਨ। ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਪਹਿਲਾ ਆਪਸ਼ਨ ਹੈ ਜੀ ਪਹਿਲਾ ਆਪਸ਼ਨ ਹੈ ਜੀ, ਕਿੰਨਾ ਆਪਸ਼ਨ ਹੈ ਜੀ?
ਚਾਰ,
ਚਾਰ ਜੀ। ਦੂਜਾ ਆਪਸ਼ਨ ਕਿੰਨਾ ਹੈ ਜੀ? ਦੋ। ਤੀਜਾ ਤੀਜਾ ਆਪਸ਼ਨ ਹੈ ਜੀ ਇੱਕ, ਤੇ ਚੌਥਾ ਆਪਸ਼ਨ ਹੈ ਜੀ ਪੰਜ ਜੀ।
ਇੱਕ, ਪੰਜ,
ਹੁਣ ਆਪਾਂ ਪੜ੍ਹ ਚੁੱਕੇ ਹਾਂ ਕਿ ਸਾਂਝ ਬਣਾਉਣ ਦੇ ਤਰੀਕੇ ਕਿੰਨੇ ਆ ਜੀ। ਜਲਦੀ ਫਟਾਫਟ ਕਮੈਂਟ ਕਰਕੇ ਦੱਸ ਦਿਓ ਜੀ, ਇਹਦਾ ਆਨਸਰ ਕੀ ਹੋਊਗਾ ਜੀ।
ਦੋ,
ਹਾਂਜੀ, ਕਿੰਨਾ ਆਨਸਰ ਹੈ ਜੀ?
ਦੋ,
ਦੋ। ਹਾਂਜੀ, ਦੋ ਆਨਸਰ ਹੈ ਜੀ ਇਹਦਾ। ਠੀਕ ਹੈ ਜੀ। ਹੁਣ ਤੁਹਾਨੂੰ ਪਤਾ ਹੋਣਾ ਚਾਹੀਦਾ ਜੀ ਸਾਂਝ ਬਣਾਉਣ ਦੇ ਤਰੀਕੇ ਕਿੰਨੇ ਆ? ਦੋ ਹੈ ਜੀ। ਜੇ ਦੋ ਗੱਲ ਕਰੀਏ ਤਾਂ ਆਪਾਂ ਕਿਹੜੇ ਦੋ ਪੜ੍ਹੇ ਸੀ? ਇੱਕ ਤਾਂ ਪੜ੍ਹਿਆ ਸੀਗਾ ਜੀ ਲਿਖਿਤ,
ਲਿਖਿਤ,
ਤੇ ਦੂਜਾ ਪੜ੍ਹਿਆ ਸੀਗਾ ਜੀ ਆਪਾਂ ਮੌਖਿਕ।
ਮੌਖਿਕ,
ਯਾਨੀ ਮਨੁੱਖ ਭਾਸ਼ਾ ਦੇ ਰਾਹੀਂ ਜੋ ਵੀ ਸਾਂਝ ਬਣਾਉਂਦਾ ਹੈ ਉਹ ਦੋ ਤਰੀਕਿਆਂ ਨਾਲ ਬਣਾ ਸਕਦਾ ਹੈ ਜੀ। ਪਹਿਲਾਂ ਤਾਂ ਕੀ ਹੈ ਜੀ? ਲਿਖ ਕੇ, ਤੇ ਦੂਜਾ ਕੀ ਹੈ? ਬੋਲ ਕੇ।
ਬੋਲ ਕੇ।
ਕਲੀਅਰ ਹੈ ਜੀ? ਉਸ ਤੋਂ ਬਾਅਦ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ ਜੀ। ਦੇਖੋ, ਨੈਕਸਟ ਕੁਐਸਚਨ ਹੈ ਜੀ, ਪੰਜਾਬੀ ਭਾਸ਼ਾ ਦਾ ਵਿਕਾਸ ਕ੍ਰਮ ਦੱਸੋ ਜੀ। ਆਪਾਂ ਪੜ੍ਹ ਚੁੱਕੇ ਹਾਂ, ਪੰਜਾਬੀ ਭਾਸ਼ਾ ਦਾ ਵਿਕਾਸ ਕ੍ਰਮ ਦੱਸਣਾ ਜੀ, ਵਿਕਾਸ ਕਿਹੜੇ ਕ੍ਰਮ ਵਿੱਚ ਹੋਇਆ ਜੀ। ਫਟਾਫਟ ਕਮੈਂਟ ਕਰਕੇ ਦੱਸੋ ਜੀ ਇਹਦਾ ਆਨਸਰ ਕੀ ਹੋਊਗਾ। ਠੀਕ ਹੈ, ਆਪਣੀ ਕਾਪੀ ਤੇ ਬੈਠੇ ਹੋ ਘਰੇ ਜਾਂ ਕਲਾਸ 'ਚ ਬੈਠੇ ਹੋ, ਇਹਨੂੰ ਕਰਕੇ ਦੇਖੋ ਵੀ ਇਹਦਾ ਆਨਸਰ ਕੀ ਆਊਗਾ ਜੀ।
ਦੋ,
ਆਪਾਂ ਸਾਰਾ ਕਰ ਚੁੱਕੇ ਹਾਂ ਇਸ ਬਾਰੇ ਪਹਿਲਾਂ ਵੀ। ਠੀਕ ਹੈ ਜੀ। ਦੇਖੋ, ਪਹਿਲਾ ਆਪਸ਼ਨ ਹੈ ਵੈਦਿਕ, ਪਾਲੀ, ਪਿਸ਼ਾਚੀ ਤੇ ਪੰਜਾਬੀ।
ਪਾਲੀ,
ਦੂਜਾ ਆਪਸ਼ਨ ਹੈ ਜੀ ਵੈਦਿਕ, ਪਾਲੀ, ਸ਼ੋਰਸੈਨੀ, ਅਪਭ੍ਰੰਸ਼ ਤੇ ਪੰਜਾਬੀ। ਤੀਜਾ ਆਪਸ਼ਨ ਹੈ ਜੀ ਵੈਦਿਕ, ਪਾਲੀ, ਸ਼ੋਰਸੈਨੀ, ਅਪਭ੍ਰੰਸ਼ ਤੇ ਪੰਜਾਬੀ। ਇੱਥੇ ਆਪਾਂ ਗੱਲ ਕਰ ਰਹੇ ਹਾਂ ਕਿ ਇਹ ਸੇਮ ਹੀ ਆ ਗਿਆ ਜੀ। ਥੋੜਾ ਇੱਥੇ ਆਪਾਂ ਚੇਂਜ ਕਰ ਦਿੰਨੇ ਆ, ਇੱਥੇ ਪਾਲੀ ਥਾਂ ਤੇ ਆਪਾਂ ਕਰ ਦਿੰਨੇ ਆ ਜੀ ਪਿਸ਼ਾਚੀ। ਚੌਥਾ ਆਪਸ਼ਨ ਦੇਖੋ ਜੀ, ਵੈਦਿਕ, ਅਪਭ੍ਰੰਸ਼ ਤੇ ਸ਼ੋਰਸੈਨੀ ਤੇ ਪਿਸ਼ਾਚੀ ਜੀ। ਹਾਂਜੀ, ਦੱਸੋ ਜੀ ਕਿਹੜਾ ਇਹਦਾ ਆਨਸਰ ਹੈ ਜੀ?
ਦੋ ਨੰਬਰ।
ਹਾਂਜੀ, ਬਿਲਕੁਲ ਸਹੀ ਹੈ ਜੀ। ਇਹਦਾ ਜਿਹੜਾ ਆਨਸਰ ਹੈ ਜੀ ਉਹ ਦੂਜਾ ਹੈ ਜੀ। ਇਹਦਾ ਵਿਕਾਸ ਕ੍ਰਮ ਕੀਤਾ ਸੀਗਾ ਆਪਾਂ ਜੀ, ਤੁਹਾਨੂੰ ਮੈਂ ਦੁਬਾਰਾ ਕਰਕੇ ਦਿਖਾ ਦੇਣਾ ਜੀ। ਦੇਖੋ, ਪਹਿਲਾਂ ਜੀ ਵੈਦਿਕ ਭਾਸ਼ਾ ਮੰਨੀ ਹੈ ਜੀ, ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਜੀ ਪਾਲੀ, ਪਾਲੀ ਤੋਂ ਬਾਅਦ ਆ ਗਏ ਜੀ ਆਪਣੇ ਸ਼ੋਰਸੈਨੀ, ਸ਼ੋਰਸੈਨੀ ਤੋਂ ਬਾਅਦ ਆ ਗਿਆ ਜੀ ਅਪਭ੍ਰੰਸ਼, ਉਸ ਤੋਂ ਬਾਅਦ ਆ ਗਿਆ ਜੀ ਪੰਜਾਬੀ।
ਪੰਜਾਬੀ,
ਕਲੀਅਰ ਜੀ? ਆਹ ਇਹਦਾ ਕ੍ਰਮ ਹੈ ਜੀ, ਤੁਸੀਂ ਯਾਦ ਕਰ ਲਿਓ, ਕੁਐਸਚਨ ਪੇਪਰ ਵਿੱਚ ਆ ਸਕਦਾ ਹੈ ਜੀ। ਜਮਾ ਨੋਰਮਲ ਜਿਹਾ ਕੁਐਸਚਨ ਹੈ, ਲੇਕਿਨ ਤੁਸੀਂ ਇਹਦਾ ਕ੍ਰਮ ਯਾਦ ਰੱਖਣਾ ਹੈ ਜੀ। ਕਲੀਅਰ ਹੈ? ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਜੀ। ਦੇਖੋ, ਤੀਜਾ ਕੁਐਸਚਨ ਹੈ ਜੀ, ਪੰਜਾਬੀ ਭਾਸ਼ਾ ਦੀ ਲਿਪੀ ਦੀ ਉਤਪਤੀ ਕਿਸ ਲਿਪੀ ਤੋਂ ਮੰਨੀ ਜਾਂਦੀ ਹੈ ਜੀ? ਠੀਕ ਹੈ ਜੀ।
ਬ੍ਰਹਮੀ,
ਬ੍ਰਹਮੀ ਲਿਪੀ।
ਪੰਜਾਬੀ ਭਾਸ਼ਾ ਦੀ ਲਿਪੀ ਦੀ ਉਤਪਤੀ ਕਿਸ ਲਿਪੀ ਤੋਂ ਮੰਨੀ ਜਾਂਦੀ ਹੈ ਜੀ? ਦੇਖੋ, ਪਹਿਲਾ ਆਪਸ਼ਨ ਦੇਖੋ ਜੀ ਗੁਰਮੁਖੀ ਲਿਪੀ, ਦੂਜਾ ਆਪਸ਼ਨ ਹੈ ਜੀ ਦੇਵਨਾਗਰੀ, ਤੀਜਾ ਆਪਸ਼ਨ ਹੈ ਜੀ ਬ੍ਰਾਹਮੀ ਲਿਪੀ ਤੇ ਚੌਥਾ ਆਪਸ਼ਨ ਹੈ ਜੀ ਮਿਸਰ ਦੀ ਲਿਪੀ। ਹਾਂਜੀ, ਦੱਸੋ ਜੀ ਕਿਹੜਾ ਦਾ ਆਨਸਰ ਹੋਊਗਾ ਜੀ?
ਤਿੰਨ ਨੰਬਰ।
ਹਾਂਜੀ, ਬਿਲਕੁਲ ਸਹੀ ਆਨਸਰ ਤੁਹਾਡਾ ਹੈ ਜੀ ਬ੍ਰਾਹਮੀ ਲਿਪੀ। ਬ੍ਰਾਹਮੀ ਲਿਪੀ ਦੀ ਗੱਲ ਕਰੀਏ ਤਾਂ ਇਹ ਭਾਰਤ ਦੀ ਸਭ ਤੋਂ ਪ੍ਰਾਚੀਨ ਲਿਪੀ ਹੈ ਜੀ ਬ੍ਰਾਹਮੀ ਲਿਪੀ। ਜਿੰਨੀਆਂ ਵੀ ਭਾਰਤ ਦੀਆਂ ਭਾਸ਼ਾਵਾਂ ਦਾ ਜਨਮ ਹੋਇਆ ਉਹ ਕੀ ਹੈ, ਇਸ ਬ੍ਰਾਹਮੀ ਲਿਪੀ ਤੋਂ ਮੰਨਿਆ ਜਾਂਦਾ ਹੈ ਜੀ। ਕਲੀਅਰ ਹੈ? ਗੱਲ ਕਰਦੇ ਹਾਂ ਆਪਾਂ ਗੁਰਮੁਖੀ ਲਿਪੀ ਦੀ। ਦੇਖੋ, ਗੁਰਮੁਖੀ ਲਿਪੀ ਕੀ ਹੈ? ਪੰਜਾਬੀ ਦੀ ਲਿਪੀ ਹੈ। ਦੇਖੋ, ਪ੍ਰਸ਼ਨ ਕਿੰਨਾ ਵਧੀਆ ਬਣਿਆ ਇੱਥੇ ਜੀ। ਪ੍ਰਸ਼ਨ ਕੀ ਬਣਿਆ ਹੈ ਕਿ ਪੰਜਾਬੀ ਭਾਸ਼ਾ ਦੀ ਲਿਪੀ ਦੀ ਉਤਪਤੀ, ਯਾਨੀ ਲਿਪੀ ਦਾ ਕੀ ਹੈ ਜੀ ਆਪਣੀ ਗੁਰਮੁਖੀ, ਉਹਦੀ ਉਤਪਤੀ ਯਾਨੀ ਗੁਰਮੁਖੀ ਦੀ ਪੁੱਛ ਰਿਹਾ, ਮਤਲਬ ਬ੍ਰਾਹਮੀ ਲਿਪੀ ਤੋਂ ਉਤਪਤੀ ਮੰਨੀ ਜਾਂਦੀ ਹੈ।
ਗੁਰਮੁਖੀ।
ਕਲੀਅਰ ਹੈ? ਗੱਲ ਕਰਦੇ ਆਪਾਂ ਅੱਗੇ ਜੀ। ਨੈਕਸਟ ਕੁਐਸਚਨ ਆਪਣਾ ਜੀ, ਪੰਜਾਬੀ ਨੂੰ ਰਾਜ ਭਾਸ਼ਾ ਕਦੋਂ ਘੋਸ਼ਿਤ ਕੀਤਾ ਗਿਆ ਜੀ? ਪੰਜਾਬੀ ਨੂੰ ਰਾਜ ਭਾਸ਼ਾ ਕਦੋਂ ਘੋਸ਼ਿਤ ਕੀਤਾ ਗਿਆ? ਜਿਹੜੇ ਸਟੂਡੈਂਟ ਲਾਈਵ ਦੇਖ ਰਹੇ ਹੈ ਜਾਂ ਜਿਨ੍ਹਾਂ ਨੂੰ ਨਵੇਂ ਕੁਐਸਚਨ ਲੱਗ ਰਹੇ ਆ, ਤੁਸੀਂ ਪਿੱਛੇ ਜਾ ਕੇ ਕਲਾਸਾਂ ਦੇਖ ਸਕਦੇ ਹੋ। ਤਿੰਨ ਕਲਾਸਾਂ ਵਿੱਚ ਤੁਹਾਨੂੰ ਇਹ ਸਾਰਾ ਮੈਟਰ ਮਿਲ ਜਾਊਗਾ ਜੋ ਰੀਟ ਐਲ ਵਨ ਤੇ ਐਲ ਟੂ ਵਾਸਤੇ ਬਹੁਤ ਇੰਪੋਰਟੈਂਟ ਹੈ। ਦੇਖੋ ਜੀ, ਪਹਿਲਾ ਆਪਸ਼ਨ ਹੈ ਜੀ, ਪਹਿਲਾ ਆਪਸ਼ਨ ਹੈ ਜੀ ਸੋਲਾਂ ਅਪ੍ਰੈਲ, ਸੋਲਾਂ ਅਪ੍ਰੈਲ ਉੱਨੀ ਸੌ ਛਿਆਹਠ ਜੀ।
ਨਹੀਂ।
ਉਸ ਤੋਂ ਬਾਅਦ ਆਪਸ਼ਨ ਹੈ ਜੀ ਤੇਰਾਂ ਅਪ੍ਰੈਲ ਉੱਨੀ ਸੌ ਜੀ ਅਠਾਹਠ।
ਉੱਨੀ ਸੌ ਸਿਕਸਟੀ ਏਟ। ਸਹੀ ਹੈ।
ਅੱਗੇ ਦੇਖੋ ਜੀ, ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਸੌ ਨਿੰਨਿਆਨਵੇਂ ਜੀ, ਜਾਂ ਕੋਈ ਨਹੀਂ?
ਅੜਸਠ।
ਬੀ।
B number.
B
ਤੇਰਾਂ ਅਪ੍ਰੈਲ।
ਕਿਹੜਾ ਹੋਊਗਾ ਜੀ?
ਤੇਰਾਂ ਅਪ੍ਰੈਲ ਤੇਰਾਂ ਅਪ੍ਰੈਲ
ਤੇਰਾਂ ਅਪ੍ਰੈਲ ਅੜਸਠ।
ਤੇਰਾਂ ਅਪ੍ਰੈਲ ਉੱਨੀ ਸੌ ਅੜਸਠ, ਤੇਰਾਂ
ਅਪ੍ਰੈਲ
ਅਪ੍ਰੈਲ ਉੱਨੀ ਸੌ ਅੜਸਠ ਵਿੱਚ।
ਉੱਨੀ ਸੌ ਅੜਸਠ।
ਠੀਕ ਹੈ ਜੀ। ਇਹ ਕੀ ਹੈ? ਰਾਜ ਭਾਸ਼ਾ ਘੋਸ਼ਿਤ ਕੀਤਾ ਗਿਆ ਸੀਗਾ। ਹੁਣ ਇੱਕ ਛੋਟਾ ਜਿਹਾ ਕੁਐਸਚਨ ਮੇਰੇ ਵੱਲੋਂ ਹੈ ਕਿ ਪੰਜਾਬੀ ਨੂੰ, ਯਾਨੀ ਜਿਹੜਾ ਪੰਜਾਬ ਹੈ, ਪੰਜਾਬ ਨੂੰ ਭਾਸ਼ਾ ਦੇ ਆਧਾਰ ਤੇ ਕਦੋਂ ਬਣਾਇਆ ਗਿਆ ਸੀਗਾ ਜੀ?
ਉੱਨੀ ਸੌ
ਉੱਨੀ ਸੌ
ਉੱਨੀ ਸੌ
ਛਿਆਸਠ।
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 ਕਦੋਂ ਜੀ?
ਉੱਨੀ ਸੌ ਛਿਆਸਠ।
ਉੱਨੀ ਸੌ ਛਿਆਸਠ ਵਿੱਚ। ਕੱਲਾ ਪੰਜਾਬ ਹੀ ਬਣਾਇਆ ਗਿਆ ਸੀਗਾ ਜਾਂ ਨਾਲ ਕੋਈ ਹੋਰ ਵੀ ਸਟੇਟ ਸੀਗਾ ਜੀ?
ਹਰਿਆਣਾ।
ਹਰਿਆਣਾ।
ਹਰਿਆਣਾ ਸੀਗਾ ਜੀ। ਯਾਦ ਰੱਖਿਓ, ਯਾਨੀ ਦੋ ਸਟੇਟ ਉੱਨੀ ਸੌ ਛਿਆਹਠ ਨੂੰ ਭਾਸ਼ਾ ਦੇ ਆਧਾਰ ਤੇ ਉਹਨਾਂ ਦਾ ਬਣਾਇਆ ਗਿਆ ਸੀਗਾ ਜੀ। ਇੱਕ ਤਾਂ ਸੀਗਾ ਪੰਜਾਬ, ਇੱਕ ਸੀਗਾ ਜੀ ਹਰਿਆਣਾ।
ਹਰਿਆਣਾ।
ਹਾਂਜੀ, ਅਗਲਾ ਕੁਐਸਚਨ ਦੇਖੋ ਜੀ, ਪੰਜਾਬੀ ਭਾਸ਼ਾ ਦਾ ਉਲੇਖ ਸੰਵਿਧਾਨ ਦੇ ਕਿਹੜੇ ਅਨੁਛੇਦ ਵਿੱਚ ਹੈ ਜੀ?
ਇੱਕ ਸੌ ਪੰਜਾਹ।
ਪੰਜਾਬੀ ਭਾਸ਼ਾ ਦਾ ਉਲੇਖ ਸੰਵਿਧਾਨ ਦੇ ਕਿਹੜੇ ਅਨੁਛੇਦ ਵਿੱਚ ਹੈ? ਆਪਣੀ ਕਾਪੀ ਵਿੱਚ ਇਹਦਾ ਆਨਸਰ ਲਿਖੋ ਤੇ ਕੋਸ਼ਿਸ਼ ਕਰੋ ਵੀ ਤੁਹਾਡਾ ਆਨਸਰ ਸਹੀ ਨਿਕਲੇ। ਕਰਵਾਇਆ ਤਾਂ ਹੋਇਆ ਹੀ ਤੁਹਾਨੂੰ।
Yes sir. ਤਿੰਨ ਸੌ ਪੰਜਾਹ।
ਦੇਖੋ, ਪਹਿਲਾ ਆਪਸ਼ਨ ਹੈ ਜੀ ਤਿੰਨ ਸੌ ਪੰਜਾਹ ਕੈ, ਦੂਜਾ ਹੈ ਜੀ ਤਿੰਨ ਸੌ ਤਰੇਪਨ ਜੀ, ਤੀਜਾ ਆਪਸ਼ਨ ਹੈ ਜੀ ਤਿੰਨ ਸੌ ਤੀਹ ਕੈ
ਪੰਜਾਹ। ਏ।
ਦੋ ਸੌ ਤੀਹ, ਦੋ ਸੌ ਤੀਹ।
ਤੇ ਚੌਥਾ ਹੈ ਜੀ ਦੋ ਸੌ ਇਕੱਤੀ।
ਇਕੱਤੀ।
ਏ।
ਇਹ ਹੈ।
ਠੀਕ ਹੈ ਜੀ।
A option.
ਹਾਂਜੀ, ਕਮੈਂਟ ਕਾਫੀ ਕਰ ਰਹੇ ਆ ਜੀ, ਬਹੁਤ ਸਾਰੇ, ਧੰਨਵਾਦ ਤੁਹਾਡਾ ਸਾਰਿਆਂ ਦਾ। ਆਪਣੀ ਕਲਾਸ ਵੀ ਕੋਈ ਕਮੈਂਟ ਕਰ ਰਿਹਾ ਹੈ, ਨਹੀਂ ਕਰ ਰਿਹਾ ਕੋਈ? ਕਰ ਰਿਹਾ ਕਿ ਨਹੀਂ? ਕਾਫੀ ਲਾਈਵ ਕਾਫੀ ਜੁੜ ਚੁੱਕੇ ਆ। ਕਲਾਸ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ।
ਠੀਕ ਹੈ ਜੀ। ਦੇਖੋ, ਇਹਦਾ ਆਨਸਰ ਕੀ ਹੈ ਜੀ? ਪੰਜਾਬੀ ਭਾਸ਼ਾ ਦਾ ਉਲੇਖ ਸੰਵਿਧਾਨ ਦੇ ਕਿਹੜੇ ਅਨੁਛੇਦ ਵਿੱਚ ਹੈ ਜੀ? ਤੇ ਇਹਦਾ ਆਨਸਰ ਕੀ ਹੋਊਗਾ?
ਤਿੰਨ ਸੌ ਪੰਜਾਹ
ਤਿੰਨ ਸੌ
ਪੰਜਾਹ
ਕੈ।
ਪੰਜਾਹ ਕੈ ਜੀ। ਧਿਆਨ ਰੱਖਿਓ, ਜਿਹੜੀ ਆਹ ਗਿਣਤੀ ਹੈ ਨਾ, ਇਹ ਗਿਣਤੀ ਦਾ ਧਿਆਨ ਰੱਖ ਲਿਓ ਪੰਜਾਬੀ ਵਿੱਚ। ਕਲੀਅਰ ਹੈ ਜੀ? ਕੁਐਸਚਨ ਅਗਰ ਬਣ ਸਕਦਾ ਹੈ ਇਦਾਂ ਦਾ, ਕਿਉਂਕਿ ਦੇਖੋ ਆਪਾਂ ਧਿਆਨ ਰੱਖ ਲਈਏ ਇੱਕ, ਦੋ, ਤਿੰਨ, ਚਾਰ, ਤਾਂ ਆਪਾਂ ਨੂੰ ਆਹ ਵੀ ਲੈਂਗੁਏਜ ਧਿਆਨ ਰੱਖਣੀ ਹੈ। ਆਹ ਪੰਜਾਬੀ ਦੀ ਗਿਣਤੀ ਪਿਓਰ ਹੈ ਜੀ, ਧਿਆਨ ਰੱਖਣੀ ਹੈ, ਪੇਪਰ ਵਿੱਚ ਆਹ ਲੈਂਗੁਏਜ ਪਾ ਸਕਦੇ ਆ ਜੀ।
ਪੀਡੀਐਫ ਜਿਹੜੀ
ਕਲੀਅਰ ਹੈ?
ऐसी होती है, ऐसी होती है।
डाउनलोड
ਇਹਦਾ ਆਨਸਰ ਹੈਗਾ ਜੀ ਪੰਜਵੇਂ ਦਾ ਜੀ ਐ ਊ।
डाउनलोड करके
ਠੀਕ ਹੈ, ਪਹਿਲਾ ਆਨਸਰ ਹੈ ਜੀ ਇਹਦਾ, ਬਿਲਕੁਲ
करके हमने सही किया आपने करके करके।
ਕਲੀਅਰ ਹੈ।
गिटहब पहली थी। एक मिनट सर,
ਦੋ ਮਿੰਟ ਵੇਟ ਕਰ ਲਓ ਜੀ, ਲਾਈਵ ਬਣੇ ਰਹੋ। ਲਾਈਵ ਬਾਰਾਂ ਤੇਰਾਂ ਨੇ ਦੇਖ ਰਹੇ ਸੀਗੇ ਨਾ। Thank you.
P D F दोबारा भेज रहा हूँ मेरे को। पहले बोल बोल तो पीडीएफ
ਲਾਈਵ ਚੱਲ ਰਿਹਾ ਕਿ?
Yes sir.
ਹਾਂਜੀ, ਕੋਈ ਟੈਕਨੀਕਲ ਇਸ਼ੂ ਆ ਗਿਆ ਥੋੜਾ ਜਿਹਾ ਫਾਈਲ ਵਿੱਚ, ਪੀਡੀਐਫ ਵਿੱਚ, ਇਸ ਕਰਕੇ ਲਾਈਵ ਬਣੇ ਰਹੋ ਜੀ। ਪੂਰਾ ਐਨਾਲਿਸਿਸ ਕਰਾਵਾਂਗੇ ਆਪਾਂ ਸਾਰੇ ਸਾਰੇ ਕੁਐਸਚਨ, ਪੱਚੀ ਕੁਐਸਚਨ ਬਹੁਤ ਇੰਪੋਰਟੈਂਟ ਹੈ ਜੀ। ਦੇਖੋ, ਜੋ ਵੀ ਘਰ ਬੈਠ ਕੇ ਤਿਆਰੀ ਕਰ ਰਿਹਾ ਪੰਜਾਬ ਪੁਲਿਸ ਦੀ, ਚਾਹੇ ਰੀਟ ਐਲ ਵਨ ਦੀ ਜਾਂ ਐਲ ਟੂ ਦੀ, ਤਾਂ ਤੁਸੀਂ ਟੈਸਟ ਸੀਰੀਜ਼ ਜੁਆਇਨ ਕਰ ਸਕਦੇ ਹੋ। ਕੋਈ ਮਾਤਰ ਹੀ ਸ਼ੁਲਕ ਹੋਊਗਾ, ਇੰਨਾ ਜ਼ਿਆਦਾ ਸ਼ੁਲਕ ਨਹੀਂ ਹੁੰਦਾ। ਤੁਹਾਨੂੰ ਪੀਡੀਐਫ ਇਹਦੀ ਘਰੇ ਪ੍ਰੋਵਾਈਡ ਕਰ ਦਿੱਤੀ ਜਾਊਗੀ। ਠੀਕ ਹੈ।